ਵੱਢ ਦੇ ਇਹਨੂੰ।
ਆਹੋ, ਇੰਨਾ ਕੁ ਵੱਢਣਾ।
ਐ ਨਾ ਵੱਢ ਇਹਨੂੰ, ਐਂ ਕੱਟ ਦੇ।
ਓਏ
ਆਹ ਐਂ। ਹੁਣ ਕੱਟ ਦੇ। ਦਵਾਈ ਲਿਆਉਣਾ ਮੈਂ ਵਿੱਚ ਪਾਉਣ ਵਾਲੀ ਇਹਦੇ। ਨਿੰਬੂ ਆ, ਨਿੰਬੂ ਲੱਗ ਰਹੇ ਹੈ। ਕਿੰਨਾ ਕੁ ਡੂੰਘਾ?
ਡੋਂਗਾ ਤਾਂ ਬੂਤ ਆ। ਇਹ ਤਾਂ ਕਹੀ ਨਾ ਲੈ। ਆਹ ਦੇਖ ਲੈ ਕਿੱਥੇ ਡੋਂਗਾ।
ਬਾਹਲਾ ਡੂੰਘਾ।
ਉਹ ਕਦੇ ਗੋਡਾ ਗੋਡਾ ਪੱਟ ਲਈ ਆ, ਕਹੀ ਉਹ ਠੀਕ ਸੀ।
ਬਾਹਲਾ ਹੈ। ਥੋੜ੍ਹੀ ਮਿੱਟੀ ਪਾ ਦੇ ਵਿੱਚ।
ਹਾਂ, ਮਿੱਟੀ ਪਾ ਦਿੰਨੇ।
ਇਹ ਇੰਨਾ ਕੁ, ਚੱਲ ਇੰਨਾ ਕੁ ਹੋਵੇ।
ਉਹ ਤਾਂ ਉਵੇਂ ਵੀ ਠੀਕ ਹੈ, ਆਪਾਂ ਮਿੱਟੀ ਨਾਲ ਇਹ ਚ ਪਾਉਂਦੇ ਨਹੀਂ ਪੱਦਾ ਐ ਵੀ ਪਾਣੀ ਤਾਂ ਨਹੀਂ ਹੁੰਦਾ।
ਫਿਰ ਵੀ ਬਾਹਲਾ ਵੱਡਾ ਟੋਆ।
ਉਹ ਦੇਖ ਲੈ।
ਹੋਰ ਪਾ ਦੇ। ਬਸ ਬਸ, ਇੱਥੇ ਲਾ ਦੇ।
ਆਹ ਗੋਡਾ ਗੋਡਾ ਪੱਟ ਲੈ ਤਾਂ ਕਰਕੇ ਸਾਬਣ ਨਾਲ ਲਿਆ ਕੇ ਬਸ।
ਇਹਦੇ ਇੱਕ ਮੁੱਠੀ ਪਾਉਣੀ ਇਹਦੇ 'ਚ।
ਇਹ ਤਾਂ ਮਿਰਚਾਂ ਹੈ।
ਐਂ ਨਹੀਂ, ਮਿਰਚਾਂ। ਮੁੱਠੀ ਕਰ। ਆਯੁਰਵੇਦਿਕ ਹੈ ਇਹ, ਉਹ ਹੈ, ਖਾਦ ਹੀ ਹੈ ਇਹ।
ਬਸ ਮੁੱਠੀ ਤੇ ਹੋ ਗਈ।
ਚੱਲ ਪਾ ਦੇ।
ਸਾਰੇ ਪਾਸੇ।
ਹਾਂ, ਵਿੱਚ ਰਲਾ ਦੇ ਇਹਨੂੰ ਹੱਥ ਮਾਰ ਕੇ। ਹੱਥ ਮਾਰ ਦੇ ਵਿੱਚ ਮਾਰ ਕੇ। ਇੱਕੋ ਜਿਹਾ ਕਰਦੇ ਸਾਰੇ। ਐਂ ਕਰਦੇ, ਹਾਂ, ਇੱਕੋ ਜਿਹਾ ਮਾਰ ਕੇ ਵਧੀਆ।
ਫਿਰ ਹੋਰ ਪਾ ਦੇ ਫਿਰ।
ਬਸ, ਚਲ ਬਸ, ਧਰ ਦੇ।
ਆਈ ਤੇ
ਵਾਹਿਗੁਰੂ ਸੱਚੇ ਪਾਤਸ਼ਾਹ, ਲੱਗਣ ਮੋਟੇ ਮੋਟੇ ਵਧੀਆ ਨਿੰਬੂ।
ਪਾ ਦੀ ਮਿੱਟੀ।
ਹੂੰ।
ਕਿਹਾ ਸੀ ਮੁੱਠੀ ਇੱਕ।
ਥੋੜ੍ਹੀ ਪਾਉਣੀ ਆ ਫਿਰ ਆਪਾਂ ਕਿਹੜਾ ਬਾਹਲੀ ਪਾਉਣੀ ਆ। ਇਹ ਲੱਤ ਨਾਲ ਨਾ ਚਾਰੇ ਪਾਸਿਓਂ ਕਰਦੇ, ਨੱਪ ਦੇ ਪੂਰਾ ਵਧੀਆ। ਸਿੱਧਾ ਰੱਖੀ ਬੂਟਾ ਜਮਾ।
ਸਿੱਧਾ ਹੀ ਆ।
ਨੱਪਦੇ ਨੱਪਦੇ ਨੱਪਦੇ, ਅੱਡੀਆਂ ਜਿਹੀਆਂ ਨੱਪਦੇ ਅੱਡੀਆਂ ਨਾਲ। ਨਿੰਬੂਆਂ ਦਾ ਅਚਾਰ ਖਵਾਵਾਂਗੇ ਫਿਰ ਤੈਨੂੰ ਅਗਲੀ ਵਾਰੀ। ਚੱਲ ਬਸ, ਚੱਲ ਪਾਣੀ ਤਾਂ ਇਕੱਠੇ ਪਾ ਦਿਆਂਗੇ, ਉਹ ਵੀ ਲਾ ਦਈਏ। ਚੱਲ ਇਹ ਪਾੜ ਦਾ ਥੱਲੇ। ਹਾਂ, ਲਓ ਜੀ ਬਾਈ, ਉਹ ਤਾਂ ਆਪਣੇ ਬੂਟੇ ਫਿਰ ਬਹੁਤ ਲੱਗੇ ਹੋਏ ਆ ਦੋਨਾਂ ਪਾਸੇ, ਇੱਧਰ ਵੀ ਤੇ ਇੱਧਰ ਵੀ ਵਧੀਆ, ਅਮਰੂਦ ਵੀ ਵਧੀਆ ਲੱਗਦੇ ਆ ਤੇ ਸੰਤਰੇ ਸੁੰਤਰੇ ਵਧੀਆ ਲੱਗਦੇ। ਚੀਕੂ ਐਤਕੀ ਦੋ ਤਿੰਨ ਕੀ ਲੱਗੇ ਸੀ, ਪਹਿਲਾ ਫਲ ਹੀ ਹੈ, ਪਹਿਲਾ ਝਾੜਤਾ ਸੀਗਾ, ਦੂਜਾ ਫਲ ਹੈ। ਹਾਂ ਵੀ ਇੱਧਰ ਟਾਹਲੀ ਨਾਲ ਨਿੰਮ ਵੀ ਉੱਗ ਰਿਹਾ ਤੇ ਨਿੰਮ ਆਪਾਂ ਪੱਟਿਆ ਨਹੀਂ, ਵੀ ਚੱਲ ਹੋ ਜਾਣ ਦੇ ਇੱਥੇ। ਦਰਖਤ ਤਾਂ ਆਪਣੇ ਬਾਹਰ ਵੀ ਬਹੁਤ ਲੱਗੇ ਹੋਏ ਆ, ਹੋਰ ਵੀ ਲਾਈ ਜਾਂਦੇ ਆ। ਪਹੀ ਤੇ ਵੀ ਸਾਰੀ ਤੇ ਲਵਾਤੀ ਐਤਕੀ। ਧਰ ਕੇ ਦੇਖ ਲਾ, ਇੱਕੋ ਜਿਹਾ ਕਰ ਲਾ।
ਆ ਦੇਖ ਲਾ ਪਾਵਾਂ। ਠੀਕ ਹੈ, ਪਾਣੀ ਪਾਉਂ ਨੂੰ।
ਹੂੰ ਹੂੰ ਥੋੜ੍ਹਾ ਜਿਹਾ ਹੋਰ ਪਾ ਲਾ ਮਿੱਟੀ ਇੱਧਰ ਜੇ, ਇੱਕੋ ਜਿਹਾ ਕਰ ਲਾ ਬਸ, ਬਸ ਬਸ ਇੱਕੋ ਜਿਹਾ ਕਰ ਲਾ। ਲੈ ਬੁੱਕ ਕਰ, ਕਰ ਲਾ ਦੇ ਇਹਨੂੰ ਥੱਲੇ ਤਾਈਂ, ਆਹ ਡਲੇ ਜਿਹੇ ਕੱਢ ਦੇ।
ਥੋੜ੍ਹਾ ਜਿਹਾ ਹੋਰ ਹੱਥ ਮਾਰਦੇ ਡੂੰਘਾ, ਮੋਟੇ ਡਲੇ ਕੱਢ ਦੇ। ਆਹ ਹੱਥ 'ਚ ਭਾਰ ਦੇਈ ਜਾਂਦਾ ਤਾਂ ਡਿੱਗਦੇ ਆ। ਚਲ ਇਹ ਕੱਢ ਦੇ ਡਲੇ। ਚਲ ਬਸ ਠੀਕ ਹੈ। ਵਾਹਿਗੁਰੂ ਸੱਚੇ ਪਾਤਸ਼ਾਹ, ਕਰ ਮਿਹਰ, ਬੂਟੇ ਵਧੀਆ ਚਲਾ ਦੀ। ਚਲ ਨੱਪ ਦੇ ਪਾ ਕੇ ਮਿੱਟੀ। ਧੰਨ ਗੁਰੂ ਨਾਨਕ, ਕਰੀ ਮਿਹਰ ਵਧੀਆ। ਥੋੜ੍ਹਾ ਥੋੜ੍ਹਾ ਪਾ ਦਿੰਦੇ ਹਾਂ, ਜਿਹੜਾ ਸੌਖਾ ਚੱਲ ਪਏ। ਪਾਣੀ ਨਾ ਇਹ 'ਚ ਅੱਧੀ ਅੱਧੀ ਕੁ ਬਾਲਟੀ ਪਾਈ, ਬਾਹਲਾ ਨਾ ਪਾਈ। ਚੰਗਾ ਚਲ ਨੱਪਦੇ ਅੱਡੀ ਜਿਹੀ ਨਾਲ ਪਾਣੀ, ਅੱਡੀ ਜਿਹੀ ਨਾਲ ਨੱਪਦੇ ਸਮਾਰ ਕੇ। ਚਲ ਬਸ। ਡਕਾਰ ਵੀ ਆ ਗਿਆ ਬੂਟਾ ਲਾਏ ਤੋਂ। ਹੁਣ ਤਾਂ ਸਾਨੂੰ ਇਹਦੀ ਆਖਿਆ ਸੀ, ਇੱਕ ਮੁੱਠੀ ਆਖਿਆ ਸੀ, ਹੁਣ ਤਾਂ ਮਤਲਬ ਦੋ ਦੋ ਹੀ ਮੁੱਠੀਆਂ ਪਾ ਦੀਆਂ। ਫਿਰ ਦੇਖੋ ਕਿਵੇਂ ਆ ਇਹਦਾ ਡਾਕਟਰ ਹੈ ਨਾ ਇਹਦਾ, ਦੇਖੋ ਰਿਜ਼ਲਟ ਕਿਵੇਂ ਆ। ਲਿਆਂਦਾ ਤਾਂ ਪਹਿਲੀ ਵਾਰੀ ਆਪਾਂ। ਇਹਨਾਂ 'ਚ ਵੀ ਪਾ ਦਿੰਦੇ ਹਾਂ। ਇਹ ਹੈ ਜੀ ਆਪਣਾ ਅਰਬੀ।
ਸਾਰੀਆਂ ਵੱਟਾਂ ਤੇ ਲਾਈ ਸੀਗੀ, ਗਰਮੀ ਸੀ ਬਾਹਲੀ ਉਦੋਂ, ਮੱਚ ਗਈ ਸਾਰੀ, ਆਹੀ ਬਚ ਗਿਆ। ਤੇ ਫਿਰ ਹੁਣ ਆਹ ਵੀ ਨਿਕਲਦੀ ਹੁੰਦੀ ਹੈ ਹੁਣ ਇੰਨੇ ਚਿਰ ਬਾਅਦ। ਇਹਤੇ ਵੀ ਪਾ ਦਿੰਦੇ ਹਾਂ। ਦੇਖੋ ਹੁਣ ਰਿਜ਼ਲਟ ਕਿਵੇਂ ਰਹੂਗਾ। ਲੱਗਦੀ ਤਾਂ ਵਧੀਆ ਔਰਗੈਨਿਕ ਹੀ ਹੈ। ਐਂ ਜੋਗਰੀ ਅਰਬੀ। ਰਾਜੂ, ਇਹਨਾਂ 'ਚ ਨਾ ਟੱਕ ਮਾਰਦੀ ਮਾੜੇ ਮਾੜੇ। ਹਾਂ, ਅੱਧੀ ਦੀ ਬਾਲਟੀ ਪਾ ਦੇ। ਲਓ ਬਾਈ ਜੀ, ਪਾਤਾ ਆਪਾਂ, ਲਾਤੇ ਦੋਨੇ ਬੂਟੇ। ਤੇ ਹੁਣ ਇਹਨਾਂ ਚੱਲਣ ਦੀ ਕਰਦੇ ਹਾਂ ਉਡੀਕ। ਠੀਕ ਹੈ, ਹੋਰ ਵੀ ਲਾਵਾਂਗੇ ਬੂਟੇ ਬਾਹਰ ਖੇਤ 'ਚ।